ਫਗਵਾੜਾ ਨਜ਼ਦੀਕ ਪਿੰਡ ਬਰਨਾ ਵਿਖੇ ਸਵਾਰੀਆਂ ਨੂੰ ਲੈ ਕੇ ਦੋ ਆਟੋ ਵਾਲਿਆਂ ਵਿਚਕਾਰ ਹੋਏ ਝਗੜੇ ਵਿੱਚ ਇੱਕ ਵਿਅਕਤੀ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਸਿਵਲ ਹਸਪਤਾਲ ਫਗਵਾੜਾ ਵਿਖੇ ਜੇਰੇ ਇਲਾਜ ਬਲਜੀਤ ਸਿੰਘ ਪੁੱਤਰ ਸੁਰਿੰਦਰ ਸਿੰਘ ਨੇ ਦੱਸਿਆ ਕਿ ਉਹ ਜਦੋਂ ਫਗਵਾੜਾ ਤੋਂ ਆਪਣਾ ਨੰਬਰ ਆਉਣ ਤੇ ਸਵਾਰੀਆਂ ਲੈ ਕੇ ਪਿੰਡ ਜਗਪਾਲਪੁਰ ਜਾ ਰਿਹਾ ਸੀ, ਤਾਂ ਪਿੰਡ ਬਰਨਾ ਨਜ਼ਦੀਕ ਦੂਸਰੇ ਆਟੋ ਵਾਲੇ ਨੇ ਉਸ ਉੱਪਰ ਕੜੇ ਅਤੇ ਰਾੜ ਨਾਲ ਹਮਲਾ ਕਰ ਦਿੱਤਾ। ਉਹਨਾਂ ਦੋਸ਼ ਲਗਾਇਆ ਕਿ ਉਸ ਵਿਅਕਤੀ ਨੇ ਪਹਿਲਾਂ ਵੀ ਉਸ ਨਾਲ ਝਗੜਾ ਕੀਤਾ ਸੀ।
ਮੇਰਾ ਨਾਮ ਬਲਜੀਤ ਸਿੰਘ ਜੀ।
ਬਲਜੀਤ ਸਿੰਘ ਜੀ, ਅੱਜ ਸਿਵਲ ਹਸਪੀਟਲ ਆਏ, ਕੀ ਮਾਮਲਾ ਕੀ ਹੈ ਸਾਰਾ?
ਭਾਈ, ਮੈਂ ਜਿੱਦਾਂ ਆਟੋ ਨੰਬਰ ਤੇ ਤੁਰੀਦਾ ਸੀ, ਨੰਬਰ ਤੇ ਲੈ ਕੇ ਤੁਰਿਆ ਸੀਗਾ ਤੇ ਮੇਰੇ ਮੂਹਰੇ ਆਟੋ ਸਾਡੇ ਸਟੈਂਡ ਦਾ, ਯਾਨੀ ਨੰਬਰ ਤੋਂ ਬਗੈਰ ਸਵਾਰੀਆਂ ਸੀ, ਉਹ ਚੱਕ ਕੇ ਦਾ ਸੀਗਾ। ਮੈਂ ਕਿਹਾ ਮੈਨੂੰ ਸਵਾਰੀਆਂ ਮੇਰੇ ਦੇ ਦੇ, ਸਵਾਰੀਆਂ ਨਹੀਂ ਲਾਈਆਂ ਤੇ ਉਸ ਤੋਂ ਬਾਅਦ 'ਚ ਉਹ ਮੈਂ ਜਦੋਂ ਕਹਿਣ ਗਿਆ ਉਹਨੂੰ, ਉਹਨੇ ਕੜਾ ਕੱਢਿਆ ਤਾਂ ਮੇਰੇ ਕੜਾ ਸਿਰ 'ਚ ਮਾਰਨ ਲੱਗ ਪਿਆ ਜੀ, ਆ ਕੜੇ ਮਾਰੇ।
ਜਿਹੜੇ ਵਿਅਕਤੀ ਨੇ ਕੜਾ ਮਾਰਿਆ, ਕੀ ਨਾਮ ਆ, ਕਿੱਥੇ ਦਾ ਰਹਿਣ ਵਾਲਾ ਉਹ?
ਉਹਦਾ ਨਾਂ ਹੈਗਾ ਪਿੰਡ ਪਲਾਈ ਦਾ, ਬੋਬੀ ਨਾਂ ਆ ਜੀ।
ਮੋਵੀ?
ਹਾਂਜੀ।
ਤੇ ਇਕੱਲੇ ਉਹਨਾਂ ਨਾਲ ਤੁਹਾਡੀ ਹੱਥਾਪਾਈ ਹੋਈ?
ਹੱਥਾਪਾਈ ਹੋਈ, ਹਾਂਜੀ, ਉਹਨੇ ਮਾਰਿਆ ਜੀ, ਹਾਂਜੀ, ਹੱਥਾਪਾਈ।
ਤੇ ਸਵਾਰੀ ਨੂੰ ਲੈ ਕੇ ਹੋਇਆ?
ਹਾਂਜੀ, ਸਵਾਰੀ ਨੂੰ ਲੈ ਕੇ ਜੀ, ਸਵਾਰੀ।
ਤੁਹਾਡਾ ਆਟੋ ਸਟੈਂਡ ਕਿੱਥੇ ਹੈ ਜੀ?
ਆਟੋ ਸਟੈਂਡ ਹੈਗਾ ਪੁਲ ਦੇ ਥੱਲੇ, ਸਾਰਜ ਮਹਿਲ ਪੁਲ ਦੇ ਥੱਲੇ ਜੀ।
ਅੱਛਾ ਜੀ। ਤੇ ਕਿੰਨੇ ਕੁ ਵਜੇ ਹਾਦਸਾ ਹੋਇਆ?
ਹਾਂਜੀ। ਇਹ 12 12:30 ਵਜੇ ਗੱਲ ਹੈ ਜੀ।
12:30।
ਮੰਗ ਜੀ, ਮੇਰੇ ਪੈਸੇ ਵੀ ਉੱਥੋਂ, ਮੇਰੇ ਬਟੂਆ ਜਦੋਂ ਬਾਅਦ ਚ ਦੇਖਿਆ, ਮੇਰੇ ਪੈਸੇ ਵੀ, ਬਟੂਆ ਵੀ ਨਹੀਂ ਲੱਭਾ ਜੀ ਕੋਈ ਖਾਲੀ।
ਬਟੂਏ 'ਚ ਕਿੰਨੇ ਪੈਸੇ ਸੀਗੇ?
5000 ਰੁਪਈਆ ਮੇਰੇ ਬਟੂਏ ਦੇ ਵਿੱਚ ਸੀਗਾ ਜੀ। ਨਿਆਣਿਆਂ ਜਿੱਦਾਂ ਦੀਵਾਲੀ ਤੇ ਲੈਣ ਆਇਆ ਸੀਗਾ ਸੌਦੇ, ਹੁਣ ਮੇਰੇ ਕੋਲ ਇੱਕ ਪੈਸਾ ਨਹੀਂ। ਫੋਨ ਵੀ ਰੀਚਾਰਜ ਕਰਾਉਣਾ ਸੀ ਤਾਂ ਉੱਥੋਂ ਉਧਾਰ ਕਰਾ ਕੇ ਆਇਆ ਪਲਾਈ ਰੋਡ ਤੋਂ। ਪਹਿਲਾਂ ਪੈਸੇ ਹੈ ਨਹੀਂ, ਲੱਭਾ ਹੀ ਨਹੀਂ ਕੋਈ।
ਤੇ ਉਹਨੇ ਇਕੱਲੇ ਨੇ ਕੁੱਟਮਾਰ ਕੀਤੀ ਜਾਂ ਨਾਲ ਹੋਰ ਵੀ ਕੋਈ ਸੀਗਾ?
ਨਹੀਂ, ਉਹ ਇਕੱਲਾ ਸੀਗਾ ਤੇ ਮੈਂ ਤਾਂ ਕੜਾ ਲੈ ਕੇ ਮਾਰਨ ਲੱਗ ਪਿਆ।
ਤੁਸੀਂ
ਇਸ ਦੌਰਾਨ ਸ਼ਿਵ ਸੈਨਾ ਨੇਤਾ ਕਮਲ ਸਰੋਜ ਨੇ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਇਹੋ ਜਿਹੇ ਵਿਅਕਤੀ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਨਾਲ ਹੀ ਆਖਿਆ ਕਿ ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਕਾਫੀ ਨਾਜ਼ੁਕ ਹੋ ਰਹੀ ਹੈ ਤੇ ਇਸ ਤਰ੍ਹਾਂ ਦੀਆਂ ਵਾਰਦਾਤਾਂ ਆਏ ਦਿਨ ਹੀ ਵਧਦੀਆਂ ਜਾ ਰਹੀਆਂ ਹਨ, ਜੋ ਕਿ ਇੱਕ ਗੰਭੀਰ ਚਿੰਤਾ ਦਾ ਵਿਸ਼ਾ ਹੈ।
ਕੀ ਇਹਨਾਂ ਦਾ ਝਗੜੇ ਦਾ ਕਾਰਨ ਕੀ ਰਿਹਾ ਸਾਰਾ?
ਝਗੜੇ ਦਾ ਕਾਰਨ ਇਹ ਰਿਹਾ ਕਿ ਜਿੱਦਾਂ ਇਹਨਾਂ ਦੇ ਨੰਬਰ ਵਾਈਜ਼ ਚੱਲਦੇ ਨੇ, ਨੰਬਰ ਵਾਈਜ਼ ਚੱਲਦੇ ਨੇ। ਇਹਨਾਂ ਦਾ ਨੰਬਰ ਸੀਗਾ ਸਵਾਰੀਆਂ ਦਾ, ਪਰ ਇਹਨਾਂ ਦੇ ਨੰਬਰ ਥਾਂ ਤੇ ਉਹ ਸਵਾਰੀਆਂ ਲੈ ਕੇ ਚੱਲਾ ਸੀ ਤੇ ਇਹਨਾਂ ਨੇ ਕਿਹਾ ਕਿ ਭਾਈ ਮੇਰਾ ਨੰਬਰ ਹੈ, ਮੇਰੀਆਂ ਸਵਾਰੀਆਂ ਮੈਨੂੰ ਦੇ ਦੇ। ਬਸ ਇੰਨੇ ਨੂੰ ਲੈ ਕੇ।
ਉਸ ਵਿਅਕਤੀ ਦਾ ਨਾਮ ਕੀ ਹੈ, ਕਿੱਥੇ ਦਾ ਰਹਿਣ ਵਾਲਾ ਕੋਈ?
ਦੇਖੋ, ਉਸ ਵਿਅਕਤੀ ਦਾ ਜੋ ਇਹਨਾਂ ਨੇ ਦੱਸਿਆ ਉਹਦਾ ਨਾਮ
ਪਲਾਈ ਰਹਿੰਦਾ ਜੀ।
ਹਾਂਜੀ।
ਬੌਬੀ ਨਾਂ ਦੱਸਿਆ ਹੈ, ਪਲਾਈ ਰਹਿੰਦਾ ਹੈ, ਪਲਾਈ ਦਾ ਰਹਿਣ ਵਾਲਾ ਹੈ।
ਹਾਂਜੀ, ਕਿੱਥੇ ਦਾ ਰਹਿਣ ਪਲਾਈ ਦਾ?
ਤੇ ਕੀ ਕੀ ਹਥਿਆਰ ਵਗੈਰਾ ਕੀ ਸੀ ਉਹਦੇ ਕੋਲ, ਕਾਹਨਾਂ ਹਮਲਾ ਕੀਤਾ ਉਹਨੇ?
ਇਹ ਕਹਿੰਦੇ ਜੋ ਦੱਸ ਰਿਹਾ ਜੀ, ਇੱਥੇ ਕੋਈ ਕੜੇ ਸੀਗੇ ਜਾਂ ਕੋਈ ਇੱਕ ਰਾਡ ਟਾਈਪ ਕੁਛ ਇੱਦਾਂ ਦਾ ਰੱਖਿਆ ਹੋਇਆ ਸੀਗਾ।
ਕੜਾ ਸੀ ਇੱਕ ਰਾਡ।
ਤੇ ਹੁਣ ਪੁਲਿਸ ਦੇ ਧਿਆਨ 'ਚ ਲਿਆਂਦਾ ਇਹ ਮਾਮਲਾ?
ਤੇ ਦੇਖੋ, MLR ਕੱਟ ਹੋ ਗਈ ਹੈ, ਸਿਵਲ ਹਸਪੀਟਲ ਨੇ ਆਪਣੀ ਡਿਊਟੀ ਕਰਨੀ ਹੈ, ਲੇਕਿਨ ਜੇ ਕਿਸੇ ਵੀ ਮੁਜਰਮ ਨਾਲ ਇਸ ਮਜਬੂਰ ਬੰਦੇ ਨਾਲ ਸ਼ਾਇਦ ਧੱਕਾ ਹੁੰਦਾ ਹੈ ਤੇ ਉਹਦੇ ਨਾਲ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਔਰ ਮੈਂ ਇੱਕ ਬਾਲਾ ਸਾਹਿਬ ਦਾ ਸਿਪਾਹੀ ਹੋਣ ਦੇ ਨਾਤੇ ਖੜਾ ਆ ਔਰ ਡਟ ਕੇ ਖੜਾ ਆ।
ਹੂੰ। ਹੂੰ।
ਉਧਰ ਸਿਵਲ ਹਸਪਤਾਲ ਦੇ ਡਾਕਟਰ ਮੁਤਾਬਕ ਝਗੜੇ ਵਿੱਚ ਜ਼ਖਮੀ ਹੋਏ ਵਿਅਕਤੀ ਦੀ ਹਾਲਤ ਖਤਰੇ ਤੋਂ ਬਾਹਰ ਹੈ ਤੇ ਇਸ ਸੰਬੰਧੀ ਪੁਲਿਸ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਸਾਡੇ ਤੋਂ 12:30 ਦੇ ਕਰੀਬ ਅੱਜ ਇੱਕ ਪੇਸ਼ੈਂਟ ਆਏ, ਬਲਜੀਤ ਸਿੰਘ ਸਨ of Surinder Singh, 45 ਸਾਲ ਦੇ ਸੀ। ਉਹਨਾਂ ਦੀ ਲੜਾਈ ਹੋਈ ਸੀ ਬਰਨਾ ਦੇ ਕੋਲ, ਕੋਈ ਆਟੋ ਰਿਕਸ਼ਾ ਦੇ ਰਿਲੇਟਡ ਇਸ਼ੂ ਸੀ ਤੇ ਉਹ ਸਾਡੇ ਕੋਲ ਆਏ ਸੀ। ਆਪਾਂ ਇਹਨਾਂ ਨੂੰ ਐਡਮਿਟ ਕਰ ਲਿਆ, MLR ਕੱਟ ਦਿੱਤਾ, ਪੁਲਿਸ ਇਨਫੋਰਮੇਸ਼ਨ।
ਕਿੰਨੀ ਕੁ ਸੱਟ ਸੀ?
ਸੱਟਾਂ ਅਸੀਂ ਨੋਟ ਡਾਊਨ ਕਰ ਲਈਆਂ ਐਮਐਲਆਰ ਦੇ ਵਿੱਚ ਤੇ ਉਹ ਪੁਲਿਸ ਨੂੰ ਇਨਫੋਰਮ ਕਰ।
ਕੰਡੀਸ਼ਨ ਕਿੱਦਾਂ ਉਹਨਾਂ ਦੀ?
ਸਟੇਬਲ।